ਪੰਜਾਬਸਾਰ ਨਾਲ ਜੁੜੇ ਸਮੂਹ ਰਾਸ਼ਕਾਂ ਦਾ ਸਵਾਗਤ ਹੈ। ਪੁਸਤਕ ਹਨੇ ਹਨੇ ਪਾਸ਼ਾਹੀ ਸਰਵਣ ਕਰ ਰਹੇ ਹਾਂ। ਅੱਜ ਪਾਠ ਨੰਬਰ 25 ਲੈ ਕੇ ਹਾਜ਼ਰ ਹੋਏ ਹਾਂ। ਇਸ ਪੁਸਤਕ ਦੇ ਕੁੱਲ 30 ਅਧਿਆਏ ਨੇ ਤੇ ਇਹਨਾਂ ਸਾਰਿਆਂ ਦੀ ਪਲੇਲਿਸਟ ਬਣਾ ਦਿੱਤੀ ਜਾਏਗੀ। ਜੋ ਵੀ ਇਸ ਪੁਸਤਕ ਦਾ ਜਿਹੜਾ ਲੜੀਵਾਰ ਇਤਿਹਾਸ ਸਰਵਣ ਕਰਨਾ ਚਾਹੁੰਦੇ ਨੇ ਉਹ ਪੰਜਾਬਸਾਰ ਤੋਂ ਸਰਵਣ ਕਰ ਸਕਦੇ ਨੇ। ਪਾਠ ਨੰਬਰ 25 ਜੈਸੀ ਕਿੰਨੀ ਥੀ ਉਹਨੇ 129 ਸਜਾਈ ਕਿ ਲੱਖੂ ਨੂੰ ਉਸ ਦੇ ਕੀਤੇ ਦੀ ਕੋਈ سزا ਨਹੀਂ ਮਿਲੀ ਇਹ ਰੰਜ ਸਭ ਦੇ ਮਨ ਵਿੱਚ ਸੀ ਪਰ ਦਰਬਾਰਾ ਸਿੰਘ ਨੇ ਬਾਬੇ ਤੋਂ ਪੁੱਛ ਹੀ ਲਿਆ سزا ਵਰਗੀ سزا ਬਾਬਾ ਬੋਲਿਆ ਲੱਖੂ ਦਾ ਤਾਂ ਐਸਾ ਅੰਤ ਹੋਇਆ ਕਿ ਨਰਕਾਂ ਵਿੱਚ ਬੈਠੀ ਗੰਗੂ ਦੀ ਰੂਹ ਕੰਬ ਗਈ ਕੀ ਕਥਾ ਅੱਗੇ ਜਾਣ ਤੋਂ ਪਹਿਲਾਂ ਸਾਨੂੰ ਲੱਖੂ ਦੇ ਅੰਤ ਬਾਰੇ ਵੀ ਦੱਸ ਸਕਦੀ ਹੈ ਇੰਦਰਜੀਤ ਬੋਲਿਆ ਲਓ ਸੁਣੋ ਫਿਰ ਲੱਖੂ ਖੱਤਰੀ ਦੀ ਮੌਤ ਵੇਖਣ ਦੀ ਸਭ ਦੀ ਉਤਸੁਕਤਾ ਦੇਖਦਿਆਂ ਬਾਬਾ ਮੁਸਕਰਾਉਂਦਾ ਹੋਇਆ ਬੋਲਿਆ ਸਾਖੀ ਲੱਖੂ ਖੱਤਰੀ ਵੱਧ ਕੀ ਚੱਲੀ ਬਹੁਤ ਵੱਡੀ ਗਿਣਤੀ ਵਿੱਚ ਆਪਣੇ ਦੁਸ਼ਮਣ ਸਿੱਖਾਂ ਨੂੰ ਖਤਮ ਕਰਕੇ ਲਾਹੌਰ ਦੇ ਨਵਾਬ ਦਾ ਹੰਕਾਰ ਸਤਵੇਂ ਅਸਮਾਨ ਵਿੱਚ ਜਾ ਪੁੱਜਾ ਉਸ ਨੂੰ ਤਾਂ ਹੁਣ ਦਿੱਲੀ ਤਖਤ ਦੇ ਸੁਪਨੇ ਆਉਣ ਲੱਗੇ ਸਨ ਉਸ ਨੂੰ ਜਾਪਣ ਲੱਗ ਗਿਆ ਕਿ ਇਸੇ ਤਰ੍ਹਾਂ ਦੀਆਂ ਕੂੜੀਆਂ ਚਾਲਾਂ ਖੇੜ ਕੇ ਵਿਰੋਧੀਆਂ ਦੇ ਵੱਡੀ ਗਿਣਤੀ ਵਿੱਚ ਕਤਲੇਆਮ ਕਰਕੇ ਉਹ ਜਲਦੀ ਹੀ ਸ਼ਾਹੀ ਤਖਤ ਤੇ ਜਾ ਬੈਠੇਗਾ ਜੇ ਲਖਪਤ ਰਾਏ ਵਰਗੇ ਵਸ ਕੁਝ ਕੋ ਹੋਰ ਦੀਵਾਨ ਮੇਰੇ ਕੋਲ ਹੋਣ ਜੋ ਆਪਣੇ ਲੋਕਾਂ ਦਾ ਲਹੂ ਬਹਾਉਣ ਵਿੱਚ ਵੀ ਰਤਾ ਸੰਕੋਚ ਨਾ ਕਰਨ ਤਾਂ ਲਾਲ ਕਿਲੇ ਨੂੰ ਮੈਂ ਕੁਝ ਸਮੇਂ ਵਿੱਚ ਹਿੱਸਾ ਕਰ ਲਵਾਂਗਾ ਐਸੀਆਂ ਗੱਲਾਂ ਨਵਾਬ ਲਾਹੌਰ ਦੇ ਚਿਤੰਦਰ ਚੱਲਦੀਆਂ ਰਹਿੰਦੀਆਂ ਸਨ ਪਰ ਜਿਵੇਂ ਪੁਰਾਤਨ ਵੇਲੇ ਤੋਂ ਹੀ ਸਿੱਖਾਂ ਦਾ ਵਿਸ਼ਵਾਸ ਦੁਰਿਆ ਆ ਰਿਹਾ ਸੀ ਕਿ ਪਾਪੀ ਕੇ ਮਾਰਨੇ ਕੋ ਪਾਪ ਮਹਾਵਲੀ ਹੈ ਲੱਖੂ ਖੱਤਰੀ ਤੇ ਨਵਾਬ ਲਾਹੌਰ ਦੇ ਪਾਪਾਂ ਦਾ ਬੇੜਾ ਭਰ ਗਿਆ ਸੀ ਹੁਣ ਉਸ ਵਿੱਚ ਕੋਈ ਇੱਕ ਵੀ ਪਾਪ ਹੋਰ ਸਮਾ ਸਕਣਾ ਮੁਸ਼ਕਲ ਸੀ ਤੇ ਬੇੜਾ ਬਹੁਤ ਬਸ ਹੁਣ ਡੁੱਬਣ ਵਾਲਾ ਸੀ ਗੁੜ ਵੇਚ ਦੇ ਆਮ ਵਪਾਰੀਆਂ ਨੂੰ ਵੀ ਲੱਖੂ ਨੇ ਫੜ ਕੇ ਮੌਤੇ ਘਾਟ ਉਤਾਰ ਦਿੱਤਾ ਸੀ ਸਿਰਫ ਇਸੇ ਕਰਕੇ ਕਿ ਉਹ ਗੁੜ ਲੈ ਲੋ ਭਾਈ ਗੁੜ ਦਾ ਹੋਕਾ ਦੇ ਰਹੇ ਸਨ ਗੁੜ ਕਹਿਣ ਤੇ ਲੱਖੋਂ ਨੇ ਪਵਨ ਦੀ ਲਾਈ ਹੋਈ ਸੀ ਸੋ ਡਰਦੇ ਹੋਏ ਵਿਚਾਰੇ ਆਮ ਲੋਕ ਗੁੜ ਨੂੰ ਮਠਿਆਈ ਰੋੜੀ ਜੱਪੇਲੀ ਕਹਿਣ ਲੱਗ ਪਏ ਸੰਸਾਰ ਨੂੰ ਚਾਨਣ ਵੰਡ ਰਹੀ ਬਾਣੀ ਦੀਆਂ ਪੋਥੀਆਂ ਦੀ ਉਸਨੇ ਬੇਅਦਵੀ ਕੀਤੀ ਭਾਵੇਂ ਗੁਰੂ ਬੇਅੰਤ ਹੈ ਗੁਰੂ ਆਤਮਾ ਬੇਅਦਵਾ ਤੋਂ ਪਾਰ ਹੈ ਗੁਰੂ ਨੂੰ ਸਤਕਾਰ ਦੀ ਲੋਚਾ ਨਹੀਂ ਤੇ અપਮਾਨ ਦਾ ਭੈ ਵੀ ਨਹੀਂ ਗੁਰੂ ਕਿਸੇ ਦੇ ਆਖਿਆ ਵੱਡਾ ਨਹੀਂ ਹੁੰਦਾ ਤੇ ਨਿੰਦਿਆ ਕਰੇ ਤੋਂ ਘਟਦਾ ਨਹੀਂ ਪਰ ਗੁਰੂ ਕੇ ਸਿੱਖ ਤੇ ਕੁਦਰਤ ਗੁਰੂ ਪ੍ਰਤੀ ਬੋਲੇ ਜਾਂਦੇ ਮੰਦੇ ਬੋਲ ਗੁਰੂ ਦੀ ਮੁਖਵਾਕ ਬਾਣੀ ਦਾ ਨਿਰਾਦਰ ਕਿਵੇਂ ਸਹਾਰ ਸਕਦੇ ਹਨ ਗੁਰੂ ਦੇ ਆਦਬ ਵਿੱਚ ਲਵਰੇਜ ਕੁਦਰਤ ਕਦ ਗੁਰੂ ਦੀ ਬੇਅਦਵੀ ਕਰਨ ਵਾਲੇ ਪਾਪੀਆਂ ਨੂੰ ਬਖਸ਼ਦੀ ਹੈ ਕੁਦਰਤ ਦਾ ਨਿਆਹ ਦੁਨਿਆਵੀ ਅਦਾਲਤਾਂ ਤੋਂ ਬਹੁਤ ਪਰੇ ਹੈ ਇਹ ਨਿਆਂ ਵਕੀਲਾਂ ਦੀਆਂ ਝੂਠੀਆਂ ਸੱਚੀਆਂ ਦਲੀਲਾਂ ਤੇ ਆਧਾਰਿਤ ਨਹੀਂ ਇਸ ਅਦਾਲਤ ਵਿੱਚ ਨਿਆਂ ਕਾਜੀ ਦੀ ਕਲਮ ਦਾ ਮਥਾਜ ਨਹੀਂ ਕੁਦਰਤ ਸਭ ਦੇਖ ਰਹੀ ਹੈ ਚੋਰ ਨੂੰ ਵੀ ਤੇ ਕੋਤਵਾਲ ਨੂੰ ਵੀ ਦੁਨਿਆਵੀ ਅਦਾਲਤਾਂ ਵਿੱਚ ਕਾਜੀ ਦੀ ਕੁਰਸੀ ਤੇ ਬੈਠ ਕੇ ਕੀਤੀਆਂ ਜਾਂਦੀਆਂ ਚੋਰੀਆਂ ਵੀ ਕੁਦਰਤ ਤੋਂ ਲੁਕ ਨਹੀਂ ਸਕਦੀਆਂ ਜਦੋਂ ਕਚਹਿਰੀ ਦਰਗਾਹ ਵਿੱਚ ਲੱਗਦੀ ਹੈ ਤਾਂ ਮੁਲਜ਼ਮ ਦਾ ਦੁਨਿਆਵੀ ਰਤਬਾ ਤੇ ਅਹੁਦਾ ਨਹੀਂ ਵੇਖਿਆ ਜਾਂਦਾ ਬੱਡੇ ਬੱਡੇ ਬਾਦਸ਼ਾਹ ਕੁਦਰਤ ਦੇ ਨਿਆਂ ਨੇ ਕਾਹਦੀਆਂ ਤੜਾਂ ਜਿਹੇ ਕਰ ਦਿੱਤੇ ਦੁਨਿਆਵੀ ਅਦਾਲਤਾਂ ਦੇ ਕਾਜੀ ਦਰਗਾਹੀ ਨਿਆਂ ਵੇਲੇ ਨਰਕਾਂ ਵਿੱਚ ਸੁੱਟੇ ਜਾਂਦੇ ਹਨ ਤੇ ਗੁਰੂ ਦੀ ਬੇਅਦਵੀ ਕਰਨ ਵਾਲੇ ਉਹ ਕਦ ਬਖਸ਼ੇ ਜਾਣੇ ਸਨ ਸਮੇਂ ਦੇ ਕਾਲ ਚੱਕਰ ਵਿੱਚ ਵੱਜੇ ਹੋਏ ਅਸੀਂ ਦੁਨਿਆਵੀ ਜੀਵ ਕਈ ਵਾਰ ਕਾਲੇ ਪੈ ਜਾਂਦੇ ਆ ਕਿ ਪਾਪੀਆਂ ਨੂੰ ਸਜ਼ਾ ਕਿਉਂ ਨਹੀਂ ਮਿਲਦੀ ਪਰ ਸਿੰਘ ਸਿੰਘਾਂ ਦਾ ਵਿਸ਼ਵਾਸ ਦ੍ਰਿੜ ਸੀ ਕਿ ਲੱਖੂ ਜਿਹੇ ਦੋਖੀਆਂ ਤੇ ਗੁਰੂ ਨੰਦਕਾਹ ਦੇ ਸਰ ਇੱਕ ਦਿਨ ਤਪ ਦੇ ਤੇਲ ਦੇ ਕੜਾਹਿਆਂ ਵਿੱਚ ਦਿੱਤੇ ਜਾਣਗੇ ਹੰਕਾਰ ਜਦ ਲੱਖੂ ਦੇ ਸਿਰ ਚੜ ਜਾਂਦਾ ਸੀ ਤਾਂ ਉਹ ਬੋਲਦਾ ਸੀ ਕਿ ਇੱਕ ਖੱਤਰੀ ਦਾ ਸ਼ੁਰੂ ਕੀਤਾ ਹੋਇਆ ਪੰਥ ਇੱਕ ਖੱਤਰੀ ਹੀ ਖਤਮ ਕਰੇਗਾ ਉਸ ਮਤਹੀਣ ਨੂੰ ਕੌਣ ਦੱਸੇ ਕਿ ਇਹ ਅਕਾਲੀ ਪੰਥ ਅਕਾਲ ਪੁਰਖ ਦਾ ਸੰਤ ਸਿਪਾਹੀ ਪੁੱਤਰ ਹੈ ਖਤਮ ਕਰਨ ਦੇ ਦਾਅਵੇ ਕਰਨ ਵਾਲੇ ਬਥੇਰੇ ਆਏ ਤੇ ਆਪ ਮਿਟ ਗਏ ਇਹ ਅਕਾਲ ਪੁਰਖ ਦੀ ਆਪਣੀ ਨਿੱਜੀ ਫੌਜ ਹੈ ਅਕਾਲ ਪੁਰਖ ਦੇ ਮਹਾਕਾਲ ਪੁੱਤਰਾਂ ਦੀ ਸੈਨਾ ਇਹ ਧਰਤੀ ਤੋਂ ਬੁਰਾਈ ਦਾ ਖਾਤਮਾ ਕਰਕੇ ਬੇਗੰਪੁਰਾ ਸਥਾਪਿਤ ਕਰਨ ਲਈ ਪੈਦਾ ਕੀਤੀ ਗਈ ਹੈ ਤੇ ਆਪਣਾ ਨੀਚਾ ਸਰ ਕਰੇ ਬਿਨਾਂ ਰੁਕੇਗੀ ਨਹੀਂ ਜ਼ਾਲਮਾ ਪਾਪੀਆਂ ਦਾ ਨਾਸ਼ ਕਰਨ ਲਈ ਉਪਜੀ ਇਸ ਫੌਜ ਦਾ ਕੋਈ ਪੁੱਤਰ ਆ ਨਵਾਬ ਤੇ ਹੰਕਾਰੀ ਖत्री ਕਿਵੇਂ ਬਾਲ ਵੀ ਬਿੰਗਾ ਕਰ ਸਕਦਾ ਹੈ ਪ੍ਰਾਤਨ ਸਿੱਖਾਂ ਦਾ ਮੰਨਣਾ ਸੀ ਕਿ ਜਦ ਲਖਪਤ ਰਾਏ ਪੰਜਾਬ ਵਿੱਚ ਆਪਨਾ ਕਹਿਰ ਵਰਤਾ ਰਿਆ ਸੀ ਤਾਂ ਕਾਲ ਦਰਬਾਰ ਵਿੱਚ ਕੁਝ ਹਲਚਲ ਹੋਈ ਕਰਤਾਪੁਰਖ ਜੀ ਨੇ ਕੁਦਰਤ ਨੂੰ ਹਨੇਰੇ ਦਾ ਕਾਰਨ ਪੁੱਛਿਆ ਤਾਂ ਜਵਾਬ ਆਇਆ ਨਾਨਕ ਨਿਰੰਕਾਰ ਜੀ ਦੇ ਨਾਮ ਦੀ ਕੋਈ ਮੂਰਖ ਨਿੰਦਾ ਕਰ ਰਿਹਾ ਹੈ ਤੇ ਕਹਿੰਦੇ ਨੇ ਕੁਦਰਤ ਦੇ ਸਵਾਕ ਨੇ ਲੱਖੂ ਦੀ ਹੋਣੀ ਤੈਅ ਕਰ ਦਿੱਤੀ ਕਾਬਲੋਂ ਤੁਰੇ ਅਹਿਮਦ ਸ਼ਾਹ ਬਦਾਲੀ ਦੀਆਂ ਫੌਜਾਂ ਨੇ ਲਾਹੌਰ ਦਾ ਰਾਹ ਫੜਿਆ ਜਾਂ ਕਹਿ ਲਓ ਕਿ ਕੁਦਰਤ ਦਾ ਨਿਆਂ ਕਰਨ ਦਾ ਢੰਗ ਸੀ ਕਿ ਪੈਰੀਂ ਵੱਜੇ ਕੰਡੇ ਨੂੰ ਦੂਜੇ ਤਿੱਖੇ ਕੰਡੇ ਨਾਲ ਹੀ ਕੱਢਿਆ ਜਾਵੇਗਾ ਭਰਾ ਹੀ ਭਰਾਵਾਂ ਨੂੰ ਮਾਰਨਗੇ ਤੁਰਕ ਤੁਰਕਾਂ ਦਾ ਸਫਾਇਆ ਕਰਨਗੇ ਨਾਦਰ ਨੂੰ ਪਾਰ ਬੁਲਾ ਕੇ ਅਬਦਾਲੀ ਤੇ ਤਹਿਮੂਰ ਨੇ ਦਿੱਲੀ ਦਾ ਰੁਖ ਕੀਤਾ ਲਾਹੌਰ ਤੇ ਕਬਜ਼ਾ ਕਰਦਿਆਂ ਗਿਲਜਿਆਂ ਨੂੰ देर ਨਾ ਲੱਗੀ ਨਵਾਬ ਲਾਹੌਰ ਦਾ ਦੀਵਾਨ ਲਖਪਤ ਰਾਏ ਹੁਣ ਦਰਾਨੀ ਦੇ ਜੀ ਹਜ਼ੂਰੀਏ ਬਣ ਗਏ ਦਿੱਲੀ ਵੱਲੋਂ ਵਜ਼ੀਰ ਕਰਮਦੀਨ ਸੂਰ ਅਲੀ ਤੇ ਜੈਪੁਰ ਦਾ ਬਹਾਦਰ ਰਾਜਪੂਤ ਰਾਜਾ ਮਾਦੋ ਸਿੰਘ ਵੱਡੀ ਫੌਜ ਲੈ ਕੇ ਅਬਦਾਲੀ ਨਾਲ ਲੋਹਾ ਲੈਣ ਲਈ ਸਰਹੰਦ ਨੇੜੇ ਆ ਖਲੋਤੇ ਹਨ। ਥੋਪ ਦਾ ਗੋਲਾ ਲੱਗਣ ਕਾਰਨ ਵਜ਼ੀਰ ਕਰਮ ਅਲੀ ਪਹਿਲੇ ਹੱਲੇ ਵਿੱਚ ਹੀ ਜਹਾਨੋਕੂਚ ਕਰ ਗਿਆ। ਉਸ ਦੇ ਦਲੇਰ ਪੁੱਤਰ ਨੇ ਮੌਕਾ ਸੰਭਾਲਿਆ ਤੇ ਫੌਜ ਨੂੰ ਖਬਰ ਨਹੀਂ ਹੋਣ ਦਿੱਤੀ ਕਿ ਫੌਜ ਦੀ ਅਗਵਾਈ ਕਰਨ ਵਾਲਾ ਵਜ਼ੀਰ ਮਾਰਿਆ ਗਿਆ ਹੈ। ਤਾਂ ਕਿ ਸਿਪਾਈਆਂ ਦੇ ਹੌਸਲੇ ਨਾ ਟੁੱਟ ਜਾਣ ਉਸ ਨੇ ਆਪਣੇ ਪਿਤਾ ਨੂੰ ਹਾਥੀ ਉੱਤੇ ਇਸ ਤਰ੍ਹਾਂ ਬਿਠਾਇਆ ਕਿ ਉਹ ਬਿਲਕੁਲ ਸਹੀ ਸਲਾਮਤ ਜਾਪ ਰਿਹਾ ਸੀ ਵਜ਼ੀਰ ਨੂੰ ਦੇਖ ਕੇ ਸੈਨਾ ਦਲੇਰੀ ਨਾਲ ਅੱਗੇ ਵਧ ਰਹੀ ਸੀ ਇਸ ਤਰ੍ਹਾਂ ਵਜ਼ੀਰ ਕਰਮਦੀਨ ਦੇ ਪੁੱਤਰ ਦੀ ਸਿਆਣਪ ਨਾਲ ਦਿੱਲੀ ਨੇ ਇਹ ਮੈਦਾਨ ਮਾਰ ਲਿਆ ਤੇ ਅਫਗਾਨੀ ਹਾਰ ਕੇ ਮੁੜ ਗਿਆ ਪਰ ਵਜ਼ੀਰ ਦਾ ਬਹਾਦਰ ਪੁੱਤਰ ਲੜਾਈ ਜਿੱਤ ਕੇ ਵਾਪਸ ਦਿੱਲੀ ਨਹੀਂ ਪਰ ਤੇ ਸੰਗੋ ਅਫਗਾਨੀ ਦਾ ਪਿੱਛਾ ਕਰਕੇ ਉਸ ਨੂੰ ਕਾਬਲ ਦੇ ਰਾਹ ਪਾ ਕੇ ਆਇਆ ਜੰਗ ਵਿੱਚ ਦਿਖਾਈ ਦਲੇਰੀ ਅਤੇ ਸਿਆਣਪ ਕਰਕੇ ਦਿੱਲੀ ਦਰਬਾਰ ਨੇ ਕਰਮਦੀਨ ਦੇ ਸੇ ਪੁੱਤਰ ਨੂੰ ਲਾਹੌਰ ਦਾ ਸੂਬੇਦਾਰ ਨਿਯੁਕਤ ਕਰ ਦਿੱਤਾ ਇਸ ਨੂੰ ਲੋਕ ਹੁਣ ਸੂਬੇਦਾਰ ਮੀਰ ਮੰਨੂ ਦੇ ਨਾਮ ਤੋਂ ਜਾਣਨ ਲੱਗੇ ਸਨ ਮੀਰ ਮੰਨੂ ਨੇ ਆਪਣਾ ਦੀਵਾਨ ਕੋੜਾ ਮੱਲ ਨੂੰ ਥਾਪਿਆ ਤੇ ਅਬਦਾਲੀ ਦਾ ਸਾਥ ਦੇਣ ਕਰਕੇ ਲਖੂ ਖੱਤਰੀ ਨੂੰ 30 ਲੱਖ ਰੁਪਏ ਜੁਰਮਾਨਾ ਲਾਇਆ 20 ਲੱਖ ਤਾਂ ਲਖੂ ਨੇ ਭਰ ਦਿੱਤਾ ਤੇ ਬਾਕੀ 10 ਲੱਖ ਬਦਲੇ ਉਸ ਨੂੰ ਜੇਲ੍ਹ ਵਿੱਚ ਸੁੱਟ ਦਿੱਤਾ ਗਿਆ ਸਿੱਖ ਪੰਥ ਦੇ ਹਤੈਸ਼ੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਬਾਕੀ 10 ਲੱਖ ਟਕੇ ਦੇਣ ਦੀ ਪੇਸ਼ਕਸ਼ ਕੀਤੀ। ਦੀਵਾਨ ਸਾਹਿਬ ਨੇ ਹੀ ਪਤਵੰਤੇ ਨਾਲ ਲੈ ਕੇ ਲਖਪਤ ਰਾਏ ਦੇ ਤਰਲੇ ਪਾਇਏ ਸਨ ਕਿ ਸਿੱਖਾਂ ਤੇ ਕਹਿਰ ਨਾ ਟਾਹੇ ਪਰ ਗੁੱਸੇ ਤੇ ਹੰਕਾਰ ਵਿੱਚ ਅੰਨੇ ਹੋ ਚੁੱਕੇ ਲੱਖੂ ਖੱਤਰੀ ਨੇ ਕਿਹਾ ਸੀ ਜੇ ਰੱਬ ਖੁਦ ਆ ਕੇ ਵੀ ਰੋਕੇ ਤਾਂ ਵੀ ਨਹੀਂ ਰੁਕਾਂਗਾ। ਹੁਣ ਮੈਂ ਇਸ ਧਰਤੀ ਤੋਂ ਸਿੱਖਾਂ ਦਾ ਨਾਮ ਨਿਸ਼ਾਨ ਮਿਟਾ ਕੇ ਦਮ ਲਾਵਾਂਗਾ। ਉਸ ਦੇਹ ਭੜੇ ਤੇ ਕੋੜੇ ਬੋਲ ਸੁਣ ਕੇ ਦੀਵਾਨ ਸਾਹਿਬ ਵੀ ਬੋਲੇ ਸਨ ਉਲੂਆਂ ਦੇ ਕਹਾਂ ਤੋਂ ਸੂਰਜ ਨਹੀਂ ਟਲਦੇ ਹੁੰਦੇ ਲਖਪਤ ਰਾਏ ਜਿਹੜਾ ਤਾਂ ਕੋਲਾਂ ਤੋਂ ਆਪਣੇ ਆਂਡਿਆਂ ਦੀ ਰਾਖੀ ਨਾ ਕਰ ਸਕਦਾ ਹੋਏ ਉਹ ਬਾਜਾਂ ਨੂੰ ਮਾਰਨ ਦੇ ਸੁਪਨੇ ਨਹੀਂ ਲੈ ਸਕਦਾ ਦੁਨੀਆ ਦੇ ਸਾਰੇ ਜੰਗਲਾਂ ਦੇ ਗਿੱਦੜ ਇਕੱਠੇ ਹੋ ਕੇ ਵੀ ਕਿਸੇ ਇੱਕ ਸ਼ੇਰ ਦਾ ਸ਼ਿਕਾਰ ਨਹੀਂ ਕਰ ਸਕਦੇ ਅਸੀਂ ਤੇਰੇ ਭਲੇ ਲਈ ਹੀ ਕਹਿ ਰਹੇ ਹਾਂ ਹਜੇ ਵੀ ਆਪਣਾ ਹੰਕਾਰ ਛੱਡ ਦੇ ਪਰ ਲਖਪਤ ਨੇ ਕਿਸੇ ਦੀ ਵੀ ਇੱਕ ਨਾ ਸੁਣੀ ਤੇ ਅੱਜ ਜਦ 10 ਲੱਖ ਟਕਿਆਂ ਪਿੱਛੇ ਉਸ ਨੂੰ ਕਾਲ ਕੋਠੜੀ ਵਿੱਚ ਸੁੱਟਿਆ ਜਾ ਰਿਹਾ ਸੀ ਤਾਂ ਵੱਡੇ ਦਲੇਰ ਦੇ ਮੂੰਹ ਤੋਂ ਮੱਖੀ ਨਹੀਂ ਸੀ ਉਡਾਈ ਜਾ ਰਹੀ ਦੀਵਾਨ ਕੌੜਾ ਮੱਲ ਨੇ ਮੀਰ ਮੰਨੂ ਨੂੰ ਕਿਹਾ ਸੂਬੇਦਾਰ ਸਾਹਿਬ ਜੇ ਬਚਦੇ 10 ਲੱਖ ਮੈਂ ਚੁਕਾ ਦਿਆਂ ਤਾਂ ਕਿ ਇਸ ਖਤਰੇ ਨੂੰ ਤੁਸੀਂ ਮੇਰੇ ਹਵਾਲੇ ਕਰ ਦਿਓਗੇ ਬੇਸ਼ੱਕ ਪਰ ਤੁਸੀਂ ਕੀ ਕਰੋਗੇ ਇਸ ਦਾ ਸਾਡਾ ਵੀ ਕੋਈ ਪੁਰਾਣਾ ਹਿਸਾਬ ਕਿਤਾਬ ਬਾਕੀ ਐਸਨਾਂ ਤੇ ਦਿਵਾਨ ਕੌੜਾ ਮਲ ਜੀ ਨੇ ਲਖਪਤ ਰਾਏ ਨੂੰ ਛੜਵਾ ਲਿਆ ਤਾਕਤ ਦੇ ਹੰਕਾਰ ਵਿੱਚ ਚੂਰ ਹੋ ਚੁੱਕੇ ਮਨੁੱਖ ਨੂੰ ਪਾਪ ਕਮਾਉਣ ਵੇਲੇ ਆਪਣੇ ਅੰਤ ਦਾ ਭੈ ਨਹੀਂ ਰਹਿੰਦਾ ਲਖਪਤ ਰਾਏ ਦਿਵਾਨੀਆਂ ਨਵਾਬੀਆਂ ਬਾਦਸ਼ਾਹੀਆਂ ਦੀ ਚਮਕ-ਦਮਕ ਬੰਦੇ ਨੂੰ ਉਸਦੀ ਅਸਲੀ ਔਕਾਤ ਭੁਲਾ ਦਿੰਦੀ ਹੈ ਉਹ ਵਿਚਾਰ ਬੈਠਦਾ ਹੈ ਕਿ ਮੌਤ ਉਸਦੇ ਦਰ ਤੇ ਦਸਤਕ ਦੇਵੇਗੀ ਤੇ ਫਿਰ ਹੋਵੇਗਾ ਨਿਆ ਅਸਲ ਨਿਆ ਸੋਚ ਕਿੱਡੇ ਦਾਵੇ ਕੀਤੇ ਸੰਤੂ ਸਿੱਖਾਂ ਦਾ ਖੁਰਾਕ ਖੋਜ ਮਿਟਾ ਦੇਗਾ ਆ ਕਰ ਦਿਆਂਗਾ ਸਿੱਖਾਂ ਨੂੰ ਉਹ ਕਰ ਦਿਆਂਗਾ ਪੰਥ ਤਾਂ ਉਸੇ ਚੜ੍ਹਦੀ ਕਲਾ ਵਿੱਚ ਹੈ ਲਖਪਤਰਾਏ ਪੰਥ ਦੇ ਨਿਸ਼ਾਨ ਉਵੇਂ ਹੀ ਝੂਲ ਰਹੇ ਹਨ ਨੀਲੇ ਬਾਣਿਆਂ ਨਾਲ ਸਜੇ ਸਿੰਘ ਦੁਮਾਲਿਆਂ ਤੇ ਚੱਕਰ ਉਵੇਂ ਹੀ ਲਿਸ਼ਕ ਰਹੇ ਹਨ ਖਾਲਸੇ ਦੇ ਤਿਰੰਗਾ ਦੀਆਂ ਟਾਪਾਂ ਦੀ ਆਵਾਜ਼ ਉਵੇਂ ਹੀ ਲਾਲ ਕਿਲੇ ਦੀਆਂ ਨੀਂਦਾਂ ਉਡਾ ਰਹੀ ਹੈ ਪਰ ਤੂੰ ਆਪਣੇ ਵੱਲ ਵੇਖ ਕਿੱਥੇ ਗਏ ਤੇਰੇ ਦਾਵੇ ਪਾਣੀ ਦੇ ਬੁਲਬਲੇ ਜਹੀ ਔਕਾਤ ਹੈ ਬਾਦਸ਼ਾਹਾਂ ਨਵਾਬਾਂ ਤੇ دیਵਾਨਾਂ ਦੀ ਤੇ ਪੰਥ ਬ੍ਰਹਮੰਡਾਂ ਦਾ ਮਾਲਕ ਹੈ। ਦੀਵਾਨ ਕੌੜਾ ਮੱਲ ਜੀ ਬੋਲ ਰਹੇ ਹਨ ਤੇ ਲੱਖੂ ਨੂੰ ਆਪਣੀ ਜਾਨ ਮੁਠੀ ਵਿੱਚੋਂ ਕਿਰਦੀ ਮਿੱਟੀ ਵਾਂਗ ਜਾਪ ਰਹੀ ਐ। ਤਰਲੇ ਉਹਦੇ ਸਾਰੇ ਸਰੀਰ ਵਿੱਚੋਂ ਲਗਾਤਾਰ ਡਿੱਗ ਰਹੇ ਹਨ। ਤੂੰ ਫਿਕਰ ਨਾ ਕਰ। ਮੈਂ ਤੈਨੂੰ ਨਹੀਂ ਮਾਰਾਂਗਾ। ਤੇਰਾ ਨਿਆਂ ਤੇਰਾ ਫੈਸਲਾ ਅਕਾਲ ਪੁਰਖ ਦੀ ਦਰਗਾਹ ਤਾਂ ਹੋਵੇਗਾ ਹੀ। ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਅਕਾਲ ਪੁਰਖ ਦੀ ਫੌਜ ਦੇ ਹਵਾਲੇ ਕਰਾਂਗਾ। ਇਹ ਹੁਣ ਖਾਲਸਾ ਪੰਥ ਦੇ ਹੱਥ ਹੈ ਕਿ ਤੇਰੀ ਦੇਹ ਦੀ ਕੀ ਹੋਣੀ ਤੈ ਹੁੰਦੀ ਐ ਖਾਲਸਾ ਪੰਥ ਦੇ ਹਵਾਲੇ ਹੋਣ ਦਾ ਸੁਣ ਕੇ ਤਾਂ ਲੱਖੂ ਨੂੰ ਕੰਬਣੀ ਛਿੜ ਗਈ ਸਿੱਖਾਂ ਤੇ ਕੀਤੇ ਤਸ਼ੱਦਦ ਜ਼ੁਲਮ ਇੱਕ ਇੱਕ ਕਰਕੇ ਉਸ ਦੇ ਅੱਗੇ ਆਉਣ ਲੱਗੇ ਕੱਲੂ ਘਾਰੇ ਵਿੱਚ ਕੀਤਾ ਗਿਆ ਕਤਲਿਆਮ ਯਾਦ ਕਰਕੇ ਉਸ ਦਾ ਸਰੀਰ ਝੁੱਠਾ ਪੈ ਗਿਆ ਦੀਵਾਨ ਕੌੜਾ ਮੱਲ ਜੀ ਨੇ ਲੱਖੂ ਦੀਆਂ ਮਸ਼ਕਾਂ ਨੂੜ ਕੇ ਪੰਥ ਦੇ ਚਰਨਾਂ ਵਿੱਚ ਲਿਆ ਸੁੱਟਿਆ ਜਿਨ੍ਹਾਂ ਨੂੰ ਮਟਾਉਂਦੀਆਂ ਲੱਖੂ ਫੜਾ ਮਾਰਦਾ ਹੁੰਦਾ ਸੀ ਅੱਜ ਆਪਣੀ ਜਾਨ ਤੇ ਬਣੀ ਹੋਣ ਵੇਲੇ ਉਹਨਾਂ ਵੱਲ ਤਰਸਾਈਆਂ ਅੱਖਾਂ ਨਾਲ ਤੱਕ ਰਿਹਾ ਹੈ ਉਸ ਦੇ ਅੰਦਰ ਕੀ ਚੱਲ ਰਿਹਾ ਹੈ ਇਹ ਖੁਦਾ ਜਾਣੇ ਪਰ ਖਾਲਸਾ ਪੰਥ ਦੁਸ਼ਟ ਨੂੰ ਸ਼ੋਧਨ ਲਈ ਗੁਰਮੱਤਾ ਕਰ ਰਿਹਾ ਹੈ ਹਜ਼ਾਰਾਂ ਸਿੱਖਾਂ ਦੇ ਕਾਤਲ ਲਖਪਤ ਨੂੰ ਕਾਰੜੀ ਸਜ਼ਾ ਦੇਣ ਲਈ ਸਿੰਘ ਜਥੇਦਾਰਾਂ ਅੱਗੇ ਬੇਨਤੀ ਕਰ ਰਹੇ ਹਨ ਕਾਨੂੰਵਾਲ ਪੜੋਲ ਕਠੂਹਾ ਨਖਾਸ ਚੌਂਕ ਸਭ ਥਾਵਾਂ ਦੇ ਹਿਸਾਬ ਕੀਤੇ ਜਾਣੇ ਸਨ ਲੱਖੋਂ ਨੂੰ ਸਜ਼ਾ ਸੁਣਾਈ ਗਈ ਖਾਲਸਾ ਜੀ ਸਿੱਖਾਂ ਨੇ ਗੁਰਮਤਾ ਕੀਤਾ ਹੈ ਕਿ ਕੋਈ ਸ਼ਾਸਤਰ ਐਸਾ ਨਹੀਂ ਹੈ ਜੋ ਇਸ ਪਾਪੀ ਦੇ ਲਹੂ ਨਾਲ ਰੰਗ ਕੇ ਪਲੀਤ ਕੀਤਾ ਜਾਏ ਖਾਲਸਾ ਇਹ ਵੀ ਨਹੀਂ ਚਾਹੁੰਦਾ ਕਿ ਐਸੇ ਅਕਰਤਕਣ ਹੰਕਾਰੀ ਜ਼ਾਲਮ ਦੇ ਲਹੂ ਦਾ ਇੱਕ ਕਤਰਾ ਵੀ ਪੰਜਾਂ ਪਾਣੀਆਂ ਦੀ ਧਰਤੀ ਤੇ ਡੁੱਲੇ ਸੋ ਇਸ ਨੂੰ ਐਸੀ ਸਜ਼ਾ ਦਿੱਤੀ ਜਾਵੇਗੀ ਜਿਸ ਨਾਲੇ ਹਰ ਰੋਜ਼ ਮਰੇਗਾ ਜਿਸ ਦਾ ਇਹ ਹੱਕਦਾਰ ਵੀ ਹੈ ਪੰਥ ਵੱਲੋਂ ਲੱਖੋਂ ਨੂੰ ਲਾਈ ਗਈ ਸਜ਼ਾ గ్రంథਾਂ ਵਿੱਚ ਵਰਣਨ ਕੀਤੇ ਕੁੰਬੀ ਨਰਕ ਜਹੀ ਸੀ ਉਸ ਨੂੰ ਇੱਕ ਹਨੇਰੀ ਕੋਠੜੀ ਵਿੱਚ ਤਾੜਿਆ ਗਿਆ ਜਿਸ ਦੀ ਸਿਰਫ ਛੱਤ ਤੇ ਇੱਕ ਸੁਰਾਖ ਹੈ ਸਭ ਖਲਕਤ ਨੂੰ ਕਿਹਾ ਗਿਆ ਹੈ ਕਿ ਉਹ ਜੰਗਲ ਪਾਣੀ ਉਸੇ ਸੁਰਾਖ ਵਿੱਚ ਜਾਣ ਇਸ ਤਰ੍ਹਾਂ ਲਖਪਤ ਰਾਏ ਜਿਹਾ ਪਾਪੀ ਜਿਉਂਦਾ ਹੋਇਆ ਹੀ 6 ਮਹੀਨੇ ਨਰਕ ਭੋਗ ਕੇ ਅਸਲੀ ਕੁੰਬੀ ਨਰਕ ਲਈ ਚਲਾਣਾ ਕਰ ਗਿਆ ਇਸੇ ਪੁਸਤਕ ਦੇ ਅਗਲੇ ਅਧਿਆਏ ਨੂੰ ਸੁਣਨ ਦੇ ਲਈ ਤੁਸੀਂ ਜੁੜੇ ਰਹੋ ਪੰਜਾਬਸਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ